ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਮੈਂ ਸੂਟ ਦਾ ਕਲਰ ਦਿਖਾਦਾ ਤੇ ਪ੍ਰਿੰਟ ਦਿਖਾਦਾ। ਜਿਹੜਾ ਇਹ ਸੂਟ ਹੈ ਜੀ, ਇਹ ਸੂਟ ਦੀ ਡਿਮਾਂਡ ਬਹੁਤ ਆਈ ਹੈ। ਤਕਰੀਬਨ ਤਕਰੀਬਨ ਆਪਣੇ ਕੋਲ ਜਿੰਨੇ ਵੀ ਸੂਟ ਸੀ, ਸਾਰੇ ਸੂਟ ਇਹ ਲੱਗ ਗਏ ਇਹਦੇ ਨਾਲ ਦੇ। ਸਿਰਫ ਸਿਰਫ ਇਹ ਪ੍ਰਿੰਟ ਆਪਾਂ ਨੂੰ ਦੁਬਾਰਾ ਫੇਰ ਮਿਲਿਆਗਾ। ਹੁਣ ਮਿਲਿਆ ਜੀ ਲਾਈਟ ਕਲਰ ਦੇ ਵਿੱਚ। ਕਲਰ ਵੀ ਬਹੁਤ ਜ਼ਿਆਦਾ ਵਧੀਆ, ਕਿਉਂਕਿ ਇਹ ਟ੍ਰੈਂਡੀ ਕਲਰ ਚੱਲ ਰਿਹਾ ਅੱਜ ਕੱਲ, ਫਰਸ਼ੀ ਸਲਵਾਰ ਨਾਲ ਜਿੱਦਾਂ ਵੀ ਮਰਜ਼ੀ। ਤੇ ਇਹਦੇ ਨਾਲ ਦੇਖੋ ਜੀ ਪਿਓਰ ਦਾ ਦੁਪੱਟਾ ਪਲੇਨ ਵਾਲਾ। ਤੇ ਦੂਜੇ ਨੰਬਰ ਤੇ ਜਿਹੜੀ ਕੁੜਤੀ ਆ, ਸਾਰੇ ਕਹਿ ਦਿੰਦੇ ਨੇ ਵੀ ਖੁੱਲੇ ਪੰਨੇ ਦੀ ਕੁੜਤੀ ਹੋਣੀ ਚਾਹੀਦੀ ਹੈ, ਵੀ ਜਿੱਦਾਂ ਥੋੜਾ ਜਿਹਾ ਹੈਵੀ ਮਤਲਬ ਹੁੰਦੇ ਆ ਨਾ, ਉਹਨਾਂ ਦਾ ਬਣਦਾ ਘੱਟ ਆ, ਪਰ ਨਹੀਂ, ਇਹ ਜਿਹੜੇ ਕੁੜਤੀ ਦਾ ਕੱਪੜਾ ਜੀ ਇਹ ਪੂਰਾ ਢਾਈ ਮੀਟਰ ਆ ਤੇ ਜਿਹੜੀ ਬਾਟਮ ਆ ਇਹ ਵੀ ਪੂਰੀ ਢਾਈ ਮੀਟਰ ਆ। ਪੰਜ ਮੀਟਰ ਦਾ ਕੱਪੜਾ ਹੈ ਜੀ। ਨਹੀਂ ਤਕਰੀਬਨ ਤਕਰੀਬਨ ਸੂਟਾਂ ਦੇ ਵਿੱਚ ਨਾ ਦੋ ਮੀਟਰ ਦੀ ਸਲਵਾਰ ਆਉਂਦੀ ਹੈ, ਦੋ ਮੀਟਰ ਦਾ ਕਮੀਜ਼ ਆਉਂਦਾ, ਪਰ ਇਹ ਪੂਰਾ ਪੰਜ ਮੀਟਰ ਦਿੱਤਾ ਜੀ ਆਪਾਂ ਨੂੰ। ਤੇ ਤੁਸੀਂ ਪਹਿਲਾਂ ਤਾਂ ਕਲਰ ਦੇਖੋ, ਕਲਰ ਬਹੁਤ ਹੀ ਪਿਆਰਾ ਤੇ ਪਿਓਰ ਕਾਟਨ ਦੇ ਵਿੱਚ ਆ। ਜਲਦੀ ਜਲਦੀ ਆਰਡਰ ਕਰ ਦਿਓ ਕਿਉਂਕਿ ਪੰਦਰਾਂ ਜੁਲਾਈ ਤੱਕ ਆਫਰ ਆ। ਇਹ ਸੂਟ ਬਹੁਤ ਮਹਿੰਗਾ ਮਿਲਦਾ ਬਾਜ਼ਾਰਾਂ ਦੇ ਵਿੱਚ, ਤਕਰੀਬਨ ਬਾਰਾਂ, ਤੇਰਾਂ, ਚੌਦਾਂ ਸੌ, ਪੰਦਰਾਂ ਸੌ ਤੱਕ ਹਰ ਇੱਕ ਦੁਕਾਨ ਵਾਲੇ ਦਾ ਆਪਣਾ ਆਪਣਾ ਪ੍ਰਾਈਸ ਆ, ਪਰ ਆਪਣੇ ਕੋਲ ਬਹੁਤ ਜ਼ਿਆਦਾ ਡਿਸਕਾਊਂਟ ਲੱਗਿਆ ਹੋਇਆ ਇਹਦੇ ਤੇ। ਤੇ ਦੂਜੇ ਨੰਬਰ ਤੇ ਤੁਹਾਨੂੰ ਦੁਕਾਨਾਂ ਤੇ ਨਹੀਂ ਜਾਣਾ ਪੈਣਾ, ਇਹ ਆਰਡਰ ਤੁਸੀਂ ਘਰੇ ਬਹਿ ਕੇ ਕਰ ਸਕਦੇ ਹੋ। ਤੇ ਨਾਲੇ ਕਲਰ ਕਲੈਕਸ਼ਨ ਤੇ ਨਾਲੇ ਤੇਲ ਨਹੀਂ ਜੇ ਫੂਕਣਾ ਪੈਣਾ, ਨਾਲੇ ਟਾਈਮ ਨਹੀਂ ਫੂਕਣਾ ਪੈਣਾ, ਤੇ ਘਰੇ ਬੈਠੇ ਐਨੇ ਐਨੇ ਸੋਹਣੇ ਸੂਟਾਂ ਨੂੰ ਸੋਹਣੇ ਸੋਹਣੇ ਡਿਜ਼ਾਈਨ ਕਰਵਾਓ ਤੇ ਸੂਟ ਮੇਰੇ ਤੋਂ ਮੰਗਵਾਓ ਜੀ। Thank you. ਜਲਦੀ ਜਲਦੀ ਆਰਡਰ ਕਰ ਦਿਓ, ਨੰਬਰ ਤੁਹਾਡੇ ਕੋਲ ਹੈ। ਤੇ ਦੂਜੇ ਨੰਬਰ ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦੀ ਹਾਂ ਜੀ, ਜਿਹੜਾ ਮੈਂ ਤੁਹਾਨੂੰ ਨੰਬਰ ਪਾਇਆ ਹੋਇਆ ਉਹਦੇ ਤੇ ਸਿਰਫ ਸਿਰਫ ਮੇਰੀਆਂ ਭੈਣਾਂ ਆਰਡਰ ਕਰਿਆ ਕਰੋ, ਐਵੇਂ ਫਾਲਤੂ ਮੈਸੇਜ ਤੇ ਫੋਨ ਨਾ ਕਰਿਓ। ਰਿਕੁਐਸਟ ਆ ਮੇਰੀ, ਕਿਉਂਕਿ ਦੇਖੋ ਹਰ ਦੇ ਘਰੇ ਧੀਆਂ ਭੈਣਾਂ ਨੇ, ਆਪਾਂ ਕੰਮ ਕਰਦੇ ਆ। ਇਹ ਸੋਹਣੇ ਸੋਹਣੇ ਸੂਟ ਤੁਹਾਡੇ ਘਰੇ ਭੇਜਣ ਲਈ ਮੈਂ ਰਿਕੁਐਸਟ ਕਰਦੀ ਹਾਂ ਤੁਹਾਨੂੰ। ਤੇ ਆਪਣੇ ਕੋਲੇ ਬਹੁਤ ਹੀ ਘੱਟ ਟਾਈਮ ਰਹਿ ਗਿਆ ਤੇ ਬਹੁਤ ਹੀ ਘੱਟ ਆਪਣੇ ਕੋਲ ਸੂਟ ਰਹਿ ਗਏ। ਜਲਦੀ ਜਲਦੀ ਤੁਸੀਂ ਆਰਡਰ ਕਰ ਦਿਓ।